ਆ ਜਿਹੜੀ ਸੁਨਾਮੀ ਲਹਿਰ ਆਈ ਸੀ ਪਿੱਛੇ ਦੇ ਬਾਬਾਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਪੁਰਖਾਂ ਨੇ ਪਹਿਲਾਂ ਹੀ 10 ਦਿਨ ਪਹਿਲਾਂ ਆਪਦੇ ਸੇਵਾਦਾਰ ਭਾਈ ਫਰਮਜੀਤ ਸਿੰਘ ਨੇ ਪੀਏ ਉਹਨਾਂ ਨੇ ਕਹਿੰਦੇ ਭਾਈ ਪਾਣੀ ਬਹੁਤ ਝੜਿਆ ਭਾਈ ਪਾਣੀ ਵੜਾ ਰਿਹਾ ਕਹਿੰਦੇ ਭਾਈ ਮੈਨੂੰ ਬੁਲਾਇਓ ਨਾ ਹੁਣ ਓਂਡੀ ਲਾ ਲਈ ਅੰਦਰੋਂ ਬਸ ਪ੍ਰਸ਼ਾਦਾ ਇੱਕ ਅੱਧਾ ਛਕਣਾ ਫੇਰ ਬਹਿ ਜਾਣਾ ਫੇਰ ਬਹਿ ਜਾਣਾ ਉਹ ਕਹਿੰਦਾ ਟੀਵੀ ਤੇ ਖਬਰ ਆਈ ਨਾ ਸੁਨਾਮੀ ਲਹਿਰ ਦੀ ਫੇਰ ਸਮੇਂ ਲੱਗੀ ਵੀ ਛਾ ਪਾਣੀ ਇਹ ਚੜਿਆ ਰਹੇ ਕਹਿੰਦੇ ਮੈਂ ਬਾਬਾ ਜੀ ਕੋਲ ਗਿਆ ਬਾਬਾ ਜੀ ਬਹੁਤ ਦੁਨੀਆ ਮਾਰੀ ਗਈ ਪਾਣੀ ਕਹਿੰਦੇ ਭਾਈ 10 ਦਿਨ ਬੈਠੇ ਰਹੇ ਆ ਰੱਬ ਨੂੰ ਮਿੰਨਤਾ ਕਰਦੇ ਰਹੇ ਨਾ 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 ਕਹਿੰਦੇ 10 ਗੁਣਾ ਮੈਂ ਘਟਾਇਆ ਇਹਨੂੰ 10 ਗੁਣਾ ਕਹਿੰਦੇ ਜੇ ਇਹ ਪੂਰੀ ਦੀ ਪੂਰੀ ਆ ਜਾਂਦੀ ਤਾਂ ਸ੍ਰਿਸ਼ਟੀ ਹੁਣ ਨਾਸ ਹੋ ਜਾਣੀ ਸੀ ਸਾਰੀ ਮਹਾਪੁਰਖ ਲੋਕ ਸੰਤਾਂ ਦੀ ਨਿੰਦਾ ਕਰਦੇ ਨੇ ਮਾ ਭਾਵੇਂ ਸਾਰਾ ਪਤਾ ਮਹਾਪੁਰਸ਼ਾਂ ਨੂੰ ਪਰ ਮਹਾਪੁਰਸ਼ ਕਹਿੰਦੇ ਭਾਈ ਨਹੀਂ ਭਲਾ ਹੀ ਕਰਨਾ ਚਾਹੀਦਾ ਦੁਨੀਆ ਦਾ ਪਰਪਕਾਰ ਹੀ ਚੰਗਾ ਹੁੰਦਾ ਆਪਾਂ ਹੁਣ ਭਲਾ ਹੀ ਜਉਨੇ ਸਭ ਦਾ ਪਰਮੇਸ਼ਰ ਤੋਂ ਡਰੋ ਜਿਉਨੇ ਮੜਾ ਜਾ ਐ ਸਿਰ ਹਲਾ ਆਇਆ ਪਤਾ ਨਹੀਂ ਕੀ ਕੁਝ ਹੋ ਜਾਣਾ ਹਾਲ ਤੱਕ ਤਾਂ ਤਰਸ ਹੀ ਕਰੀ ਜਾਂਦਾ ਤਰਸ ਤੇ ਉਹ ਕਹਿੰਦਾ ਮੈਂ ਖਤਮ ਕਰੀਆ ਸੰਤ ਮਹਾਤਮਾ ਮੂਰੇ ਖੜ ਜੰਦਾ ਨਾ ਮਹਾਰਾ ਨਿਆਣੇ ਆ ਮਰ ਜਾਣਗੇ ਰੁੱਲ ਜਾਣਗੇ ਵਿਚਾਰੇ ਇਹ ਤਾਂ ਨਿਆਣੇ ਆ